ਤੁਹਾਡੀ ਕਲਮ ਦਾ ਇੱਕ ਨਮੂਨਾ ਪੇਸ਼ ਕਰ ਦਿਓ ਵੀ ਕਿਸ ਤਰੀਕੇ ਦਾ ਤੁਸੀਂ ਲਿਖਦੇ ਹੋ, ਕਿਸ
ਹੱਥ ਜੋੜ ਕਰਾਂ ਅਰਜ਼ੋਈ ਸੱਜਣੋ, ਮੇਰੀ ਜੇ ਗਲਤ ਗੱਲ ਹੋਈ ਸੱਜਣੋ।
ਹੂੰ
ਹੱਥ ਜੋੜ ਕਰਾਂ ਅਰਜ਼ੋਈ ਸੱਜਣੋ, ਮੇਰੀ ਜੇ ਗਲਤ ਗੱਲ ਹੋਈ ਸੱਜਣੋ। ਮੇਰੀਆਂ ਜੇ ਗੱਲਾਂ ਨਾ ਲੱਗਣ ਚੰਗੀਆਂ, ਬੇਸ਼ੱਕ ਗੀਤ ਨਾ ਪਸੰਦ ਕਰਨਾ। ਚੈਣਾ ਵਾਲੀ ਡੋਰ ਹੈ ਜੇ ਬੰਦ ਨਾ ਹੋਈ, ਆ ਚਿੱਟਾ ਚੁੱਟਾ ਯਾਰੋ ਕਿਹਨੇ ਬੰਦ ਕਰਨਾ। ਕਹਿੰਦਾ ਵੋਟਾਂ ਵੇਲੇ ਬਹੁਤ ਕੁਝ ਆਖ ਜਾਂਦੇ ਨੇ, ਲੈ ਕੇ ਵੋਟਾਂ ਲੀਡਰ ਗਵਾਚ ਜਾਂਦੇ ਨੇ।
ਠੀਕ ਹੈ। ਦੇ ਵਿੱਚ ਵੀ ਰਹਿੰਦਾ ਇੱਕ ਗੀਤ ਉਸ ਨੂੰ ਬੁਲੰਦੀ ਤੇ ਲੈ ਜਾਂਦਾ, ਗੀਤਕਾਰ ਕਿਉਂ ਪਿੱਛੇ ਰਹਿ ਜਾਂਦਾ, ਕੀ ਕਾਰਨ ਸਮਝਦੇ ਹੋ?
ਜੀ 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 ਤੁਹਾਡੇ ਮੰਚ ਤੇ ਬਹਿ ਕੇ ਕਲਾਕਾਰ ਵੱਡੇ ਵੱਡੇ ਗੱਪ ਮਾਰਦੇ ਜੀ, ਅਸੀਂ ਜੀ ਗੀਤਕਾਰ ਕੋਲੇ ਆਪ ਪਹੁੰਚ ਕਰਦੇ ਹਾਂ, ਬਣਦਾ ਉਹਦਾ ਮਾਨ ਸਨਮਾਨ ਵੀ ਦਿੰਦੇ ਹਾਂ।
ਹੂੰ ਹੂੰ ਅੱਛਾ।
ਬਿਲਕੁਲ ਗਲਤ ਗੱਲ ਹੈ ਜੀ। ਕੋਈ ਕਲਾਕਾਰ ਕਹਦੇ ਵੀ ਅਸੀਂ ਕਿਸੇ ਤੋਂ, ਸਾਨੂੰ ਕਿਸੇ ਨੇ ਪੰਜ ਰੁਪਏ ਦਿੱਤੇ, ਉਹ ਸਾਥੋਂ ਮੰਗ ਕਰਦੇ ਜੀ।
ਹੂੰ
ਲੱਖ ਰੁਪਏ ਤੋਂ ਸਟਾਰਟ ਹੈ ਜੀ, ਲੱਖ ਰੁਪਏ ਤੋਂ ਉੱਪਰ ਜਿੰਨਾ ਮਰਜ਼ੀ ਲਾ ਲਓ।
ਅੱਛਾ, ਲੱਖ ਰੁਪਏ ਤੋਂ ਸਟਾਰਟ ਹੈ। ਓਕੇ।
ਦੇਖ ਲਓ ਜੀ, ਫਿਰ ਲੱਖ ਰੁਪਈਆ ਨਾ ਤਾਂ ਗੀਤ ਜੀ, ਨਾ ਲੱਖ ਰੁਪਈਆ ਦਿਓ ਜੀ, ਤੇ ਫਿਰ ਅਸੀਂ ਕਿਵੇਂ ਕਾਮਯਾਬ ਹੋਵਾਂਗੇ ਜੀ?
ਹੂੰ
ਅਸੀਂ ਮਾਪਿਆਂ ਨੂੰ ਪੁੱਤ ਦਾ ਵਿਛੋੜਾ ਮਾਰਦਾ ਤੇ ਅਮਲੀ ਨੂੰ ਨਸ਼ਿਆਂ ਦਾ ਤੋੜਾ ਮਾਰਦਾ, ਸਬਜ਼ੀ ਤੋਂ ਮਹਿੰਗਾ ਬਈ ਪਿਆਜ਼ ਮਾਰਦਾ, ਮੂਲ ਨਾਲੋਂ ਵੱਧ ਕੇ ਵਿਆਜ ਮਾਰਦਾ। ਆਪ ਮੁਹਾਰੇ ਬੱਚੇ ਨਾ ਹੁਣ ਪੁੱਛਣ ਮਾਪਿਆਂ ਨੂੰ, ਪੱਛਮੀ ਸੱਭਿਆਚਾਰ ਖਾ ਗਿਆ ਰਿਸ਼ਤੇ ਨਾਤਿਆਂ ਨੂੰ। ਨਾਮ ਦੇ ਮਗਰੋਂ ਸਿੰਘ ਹਟਾਤਾ ਸ਼ਾਂਟੀ ਬੰਟੀ ਨੇ, ਨਾਮ ਦੇ ਮਗਰੋਂ ਸਿੰਘ ਹਟਾਤਾ ਸ਼ਾਂਟੀ ਬੰਟੀ ਨੇ, ਸਾਰੇ ਰਿਸ਼ਤੇ ਦੱਬ ਲਏ ਕੱਲੇ ਅੰਕਲ ਆਂਟੀ ਨੇ।
ਹੂੰ
ਸਾਰੇ ਪੈਸਾ ਪੂਸਾ ਗੱਲਾਂ ਕੁਝ ਵੀ ਨਹੀਂ ਹੈਗਾ ਜੀ, ਪੈਸਾ ਤਾਂ ਆਪੇ ਆਉਂਦਾ ਹੀ ਰਹਿੰਦਾ ਜੀ, ਪਰ ਪਹਿਚਾਣ ਬਣੀ ਬੰਦੇ ਦੀ।
ਹੂੰ ਹੂੰ ਠੀਕ ਹੈ।
ਹਾਂਜੀ, ਆਪਾਂ ਕੋਈ ਪੈਸੇ ਖਾਤਰ ਨਹੀਂ ਕੰਮ ਕਰ ਰਹੇ ਜੀ, ਇਹ ਸ਼ੌਂਕ ਹੈ ਜੀ ਅੰਦਰੋਂ। ਸਾਲ ਹੈ ਜੀ, ਮੇਰੇ ਦੋ ਬੇਟੇ ਆ ਜੀ, ਇੱਕ ਬੇਟੀ ਹੈ।
ਹੂੰ
ਘਰ ਦੇ ਵਿੱਚ ਮਾਹੌਲ ਬਹੁਤ ਵਧੀਆ ਜੀ, ਸਾਰਾ ਪਰਿਵਾਰ ਅਸੀਂ ਇਕੱਠੇ ਹੀ ਰਹਿੰਦੇ ਹਾਂ, ਅੰਮ੍ਰਿਤਧਾਰੀ ਸਾਰਾ ਪਰਿਵਾਰ ਹੈ ਜੀ, ਮੈਨੂੰ ਛੱਡ ਕੇ ਜੀ।
ਕਿਆ ਅੱਛਾ, ਤੁਹਾਨੂੰ ਛੱਡ ਤੁਸੀਂ ਕਿਉਂ ਨਹੀਂ ਅੰਮ੍ਰਿਤਧਾਰੀ ਹੋਏ?
ਹਾਂਜੀ ਹਾਂਜੀ, ਮੈਂ ਵੀ ਇਸ ਪਾਸੇ ਨੂੰ ਹੁਣ ਆ ਰਿਹਾ ਜੀ।
ਅੱਛਾ।
ਜਿਵੇਂ ਕਿ ਤੁਸੀਂ ਦੇਖਿਆ ਵੀ ਮਾਂ ਪਿਓ ਬੱਚਿਆਂ ਨੂੰ ਜਨਮ ਦਿੰਦੇ ਜੀ, ਪਰ ਮੈਨੂੰ ਮੇਰੇ ਬੱਚਿਆਂ ਨੇ ਜਨਮ ਦਿੱਤਾ ਜੀ।
ਹੂੰ
ਬਿਲਕੁਲ ਮੈਨੂੰ ਨਸ਼ੇ ਵਾਲੇ ਪਾਸਿਓਂ ਇਸ ਪਾਸੇ ਲਾਤਾ ਜੀ ਮੈਨੂੰ ਬਿਲਕੁਲ।
ਵੀ ਉਹਨਾਂ ਨੇ ਤੁਹਾਨੂੰ ਇਸ ਬਿਰਤੀ ਵਾਲੇ ਪਾਸੇ ਲਾਇਆ। ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਫ ਓ ਪੀ ਨਿਊਜ਼ ਤੇ ਮੈਂ ਪਰਮਦੀਪ ਰਾਣਾ। ਅਕਸਰ ਬਹੁਤ ਸਾਰੀਆਂ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਵਾਇਆ ਤੇ ਅਕਸਰ ਕੁਝ ਅਜਿਹੀਆਂ ਗੱਲਾਂ ਜਿਹੜੀਆਂ ਤੁਹਾਡੇ ਸਾਹਮਣੇ ਕੀਤੀਆਂ ਨੇ ਕਿ ਜਿਨ੍ਹਾਂ ਗੱਲਾਂ ਨੂੰ ਸੁਣ ਕੇ ਲੋਕ ਹੈਰਾਨ ਵੀ ਹੁੰਦੇ ਨੇ। ਤੇ ਇੱਕ ਕਲਾਕਾਰ ਜਦੋਂ ਬੁਲੰਦੀਆਂ ਨੂੰ ਛੂੰਹਦਾ ਹੈ, ਉਸ ਦੇ ਪਿੱਛੇ ਇੱਕ ਗੀਤਕਾਰ ਹੁੰਦਾ ਹੈ ਜੋ ਗੀਤ ਨੂੰ ਲਿਖਦਾ ਹੈ, ਉਸ ਦੀ ਬਣਤਰ ਬਣਾਉਂਦਾ ਹੈ ਤੇ ਉਸ ਦੇ ਸ਼ਬਦ ਜਿਹੜੇ ਪਰੋ ਕੇ ਰੱਖਦਾ ਹੈ। ਉਸੇ ਤਰ੍ਹਾਂ ਅੱਜ ਸਾਡੇ ਨਾਲ ਮੌਜੂਦ ਨੇ ਗੀਤਕਾਰ ਨੇ ਕੋਟ ਬਖਤੂ ਤੋਂ ਬੂਟਾ ਸਿੰਘ ਜੀ ਬੋਹੜ ਵਾਲੇ। ਉਹਨਾਂ ਤੋਂ ਜਾਣਕਾਰੀ ਲੈਂਦੇ ਆ ਵੀ ਕਿਉਂ ਜਿਹੜਾ ਗੀਤਕਾਰ ਆ ਉਹ ਹਨੇਰੇ ਦੇ ਵਿੱਚ ਰਹਿ ਜਾਂਦਾ ਹੈ। ਅਜੋਕੇ ਸਮੇਂ ਦੇ ਵਿੱਚ ਕਲਾਕਾਰ ਤਾਂ ਬੁਲੰਦੀ ਨੂੰ ਛੂਹ ਲੈਂਦਾ ਹੈ, ਪਰ ਜਿਹੜਾ ਗੀਤਕਾਰ ਆ ਉਹ ਪਿੱਛੇ ਕਿਉਂ ਰਹਿ ਜਾਂਦਾ ਹੈ? ਸਾਰੀ ਗੱਲਬਾਤ ਕਰਦੇ ਆ, ਜਾਣਦੇ ਆ। ਤਾਂ ਦੋਸਤੋ, ਵੀਡੀਓ ਸ਼ੇਅਰ ਕਰਨੀ ਹੈ, ਉਹਨਾਂ ਲੋਕਾਂ ਤੱਕ ਪਹੁੰਚਾਉਣੀ ਹੈ ਜਿਨ੍ਹਾਂ ਨੂੰ ਪਤਾ ਲੱਗੇ ਕਿ ਗੀਤ ਦੇ ਪਿੱਛੇ ਦੀ ਸੱਚਾਈ ਕੌਣ ਲਿਖਦਾ ਹੁੰਦਾ ਤੇ ਗੀਤਕਾਰ ਕੌਣ ਹੁੰਦਾ। ਆ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਾਣਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਮੇਰੇ ਤੱਕ ਪਹੁੰਚ ਕੀਤੀ ਜੀ, ਮੈਨੂੰ ਇਸ ਮੰਚ ਦੇ ਲਾਇਕ ਸਮਝਿਆ ਜੀ।
ਅੱਛਾ ਬੂਟਾ ਜੀ, ਸਭ ਤੋਂ ਪਹਿਲਾ ਸਵਾਲ ਤਾਂ ਇਹ ਬਣਦਾ ਵੀ ਕਿੰਨੇ ਸਮੇਂ ਤੋਂ ਤੁਸੀਂ ਗੀਤ ਲਿਖ ਰਹੇ ਹੋ? ਕਦੋਂ ਇਹ ਜਿਹੜੀ ਚਿੰਗਾਰੀ ਸੀਗੀ, ਮਤਲਬ ਜਾਗੀ ਵੀ ਵੀ ਆਪਾਂ ਗੀਤ ਲਿਖੀਏ, ਜਾਂ ਜਿਹੜਾ ਸੱਭਿਆਚਾਰ ਹੈ, ਜਿਹੜੇ ਲੋਕ ਤੱਥ ਨੇ ਜਾਂ ਸੱਚਾਈ ਹੈ ਵੀ ਉਹ ਗੀਤਾਂ ਦੇ ਜ਼ਰੀਏ ਪਰੋਈਏ?
ਜੀ। ਹਾਂਜੀ ਅ, ਵੀਰ ਜੀ, ਮੈਨੂੰ ਤਕਰੀਬਨ ਵੀਹ ਸਾਲ ਹੋ ਗਏ ਜੀ ਲਿਖਦੇ ਨੂੰ ਜੀ।
ਅੱਛਾ।
ਹਾਂਜੀ, ਆਪਣੇ ਗੀਤ ਮਤਲਬ ਵੀ ਕਈ ਰਿਕਾਰਡ ਵੀ ਹੋ ਚੁੱਕੇ ਨੇ ਜੀ।
ਅੱਛਾ।
ਤੇ ਪਹਿਲਾਂ ਮੈਂ ਟੋਟਕੇ ਲਿਖਦਾ ਜਿਵੇਂ ਹੱਸਣ ਖੇਡਣ ਵਾਲੇ ਪਿੰਡਾਂ 'ਚ ਕਿਸੇ ਨੇ ਕਹਿ ਦੇਣਾ ਯਾਰ ਇਹਦਾ ਬਣਾ ਦੇ ਗੀਤ, ਕੋਈ ਆਇਆ ਨਾ ਉਹਦਾ ਪੁੱਠਾ ਲਿਖ ਦੇਣਾ ਜੀ।
ਹੂੰ। ਹੂੰ। ਠੀਕ ਹੈ।
ਤੇ ਬਸ ਉਹ ਚੀਜ਼ਾਂ ਮੈਂ ਲਿਖਦਾ ਹੁੰਦਾ ਸੀ। ਹੌਲੀ ਹੌਲੀ ਜੀ ਮੈਨੂੰ ਬੰਦੇ ਕਹਿੰਦੇ ਯਾਰ ਤੇਰੇ ਗੀਤ ਵਧੀਆ ਹੁੰਦੇ ਆ, ਕਲਮ ਤੇਰੀ ਠੀਕ ਹੈ, ਵੀ ਰਿਕਾਰਡ ਕਰਵਾਓ।
ਹੂੰ।
ਚਲੋ ਜੀ, ਮੇਰੇ ਇੱਕ ਦੋ ਗੀਤ ਮੇਰੇ ਰਿਕਾਰਡ ਹੋਏ ਪਹਿਲਾਂ, ਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਮੇਰੇ ਜੀ ਬਾਰਾਂ ਤੇਰਾਂ ਗੀਤ ਰਿਕਾਰਡ ਹੋ ਚੁੱਕੇ ਨੇ ਜੀ।
ਅੱਛਾ। ਕਿਹੜੇ ਕਿਹੜੇ ਗੀਤ ਨੇ ਜਿਹੜੇ ਹੁਣ ਤੱਕ ਰਿਕਾਰਡ ਹੋ ਚੁੱਕੇ ਨੇ? ਪਹਿਲਾਂ ਤਾਂ ਉਹ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਵੀ ਜਿਹੜੇ ਗੀਤ ਤੁਹਾਡੇ ਮਾਰਕੀਟ ਦੇ ਵਿੱਚ ਆਏ ਨੇ। ਪਰ ਅ, ਮੈਂ ਪਹਿਲਾਂ ਇਹ ਗੱਲ ਕਲੀਅਰ ਕਰਦਾ ਵੀ ਗੀਤ ਤਾਂ ਤੁਹਾਡੇ ਰਿਕਾਰਡ ਹੋ ਗਏ, ਪਰ ਕਿਤੇ ਨਾ ਕਿਤੇ ਗੀਤਕਾਰ ਦਾ ਨਹੀਂ ਲੋਕਾਂ ਨੂੰ ਪਤਾ ਲੱਗਦਾ, ਗੀਤ ਤਾਂ ਲੋਕਾਂ ਦੇ ਸਾਹਮਣੇ ਆ ਜਾਂਦਾ।
ਜੀ। ਬਿਲਕੁਲ, ਹਾਂ ਹਾਂਜੀ ਹਾਂਜੀ ਇਹ
ਤਾਂ ਇੱਕ ਵਾਰੀ ਦੱਸਿਓ ਵੀ ਕਿਹੜੇ ਕਿਹੜੇ ਗੀਤ ਤੁਹਾਡੇ ਰਿਕਾਰਡ ਹੋਏ।
ਮੇਰੇ ਗੀਤ ਜੀ, ਸਭ ਤੋਂ ਪਹਿਲਾ ਗੀਤ ਮੇਰਾ ਰਿਕਾਰਡ ਹੋਇਆ ਜੀ ਪਰਛਾਵਾਂ ਗੀਤ ਸੁਭਦੀਪ ਬਖਤੂ, ਮੇਰੇ ਪਿੰਡ ਦਾ ਹੀ ਮੁੰਡਾ ਜੀ।
ਅੱਛਾ।
ਉਹ ਮੇਲਾ ਮੇਲੀਆਂ ਦਾ, ਰੂਹ ਪੰਜਾਬ ਦੀ, ਇਹਦੇ ਵਿੱਚ ਵੀ ਬਹੁਤ ਬਰਿਆ ਜੀ ਗੀਤ ਉਹ।
ਹੂੰ। ਅੱਛਾ।
ਉਸ ਤੋਂ ਬਾਅਦ ਮੇਰੇ ਦੋ ਗੀਤ ਸ਼ਵਿੰਦਰ ਬਾਈ ਨੰਗਲ ਨੇ ਕਰਵਾਏ ਜੀ।
ਓਕੇ।
ਪਹਿਲਾ ਢੱਡ, ਦੂਜਾ ਵੋਟਾਂ।
ਹੂੰ। ਠੀਕ ਹੈ।
ਤੇ ਉਸ ਤੋਂ ਬਾਅਦ ਜੀ ਮੇਰੇ ਤਿੰਨ ਗੀਤ ਸਰਫੂ ਸਦੀਕ, ਰਣਬੀਰ ਕੌਰ, ਜਨਾਬ ਮੁਹੰਮਦ ਸਦੀਕ ਸਾਹਿਬ ਦੇ ਚੇਲੇ ਸਾਹਿਬ ਆ ਜੀ, ਉਹਨਾਂ ਦੇ ਉਹਨਾਂ ਨੇ ਕਰਵਾਏ ਆ ਜੀ।
ਹੂੰ। ਹੂੰ। ਅੱਛਾ।
ਉਸ ਤੋਂ ਬਾਅਦ ਜੀ ਮੱਖਣ ਰਾਜਸਥਾਨੀ, ਉਹਨਾਂ ਨੇ ਮੇਰੇ ਚਾਰ ਗੀਤ ਕਰਵਾਏ ਆ ਜੀ।
ਹੂੰ। ਅੱਛਾ, ਪਹਿਲਾਂ ਤੁਹਾਡੀ ਕਲਮ ਦਾ ਇੱਕ ਨਮੂਨਾ ਪੇਸ਼ ਕਰ ਦਿਓ ਵੀ ਕਿਸ ਤਰੀਕੇ ਦਾ ਤੁਸੀਂ ਲਿਖਦੇ ਹੋ, ਕਿਸ ਤਰੀਕੇ ਦੀ ਸੋਚ ਬਣਾ ਕੇ ਸੱਚਾਈ ਜਿਹੜੀ ਬਿਆਨ ਕਰਦੇ ਹੋ।
ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚਿੱਟੇ ਬਾਰੇ ਦੱਸਦਾ, ਜੋ ਆਪਣੇ ਚਿੱਟੇ ਦੀ ਬਿਮਾਰੀ ਬਹੁਤ ਜ਼ਿਆਦਾ ਫੈਲੀ ਹੋਈ ਹੈ ਜੀ, ਤੇ ਉਹਦੇ ਬਾਰੇ ਮੈਂ ਚਾਰ ਕੁ ਲਾਈਨਾਂ ਤੁਹਾਨੂੰ ਸੁਣਾਉਣਾ ਜੀ।
ਹੂੰ ਹੂੰ। ਅੱਛਾ।
ਹੱਥ ਜੋੜ ਕਰਾਂ ਅਰਜ਼ੋਈ ਸੱਜਣੋ, ਮੇਰੀ ਜੇ ਗਲਤ ਗੱਲ ਹੋਈ ਸੱਜਣੋ।
ਹੂੰ।
ਹੱਥ ਜੋੜ ਕਰਾਂ ਅਰਜ਼ੋਈ ਸੱਜਣੋ, ਮੇਰੀ ਜੇ ਗਲਤ ਗੱਲ ਹੋਈ ਸੱਜਣੋ, ਮੇਰੀਆਂ ਜੇ ਗੱਲਾਂ ਨਾ ਲੱਗਣ ਚੰਗੀਆਂ, ਬੇਸ਼ੱਕ ਗੀਤ ਨਾ ਪਸੰਦ ਕਰਨਾ। ਚੈਨਾ ਵਾਲੀ ਡੋਰ ਹੈ ਜੇ ਬੰਦ ਨਾ ਹੋਈ, ਆ ਚਿੱਟਾ ਚੁੱਟਾ ਯਾਰੋ ਕਿਹਨੇ ਬੰਦ ਕਰਨਾ।
ਹੂੰ।
ਚੈਨਾ ਵਾਲੀ ਡੋਰ ਹੈ ਜੇ ਬੰਦ ਨਾ ਹੋਈ, ਆ ਚਿੱਟਾ ਚੁੱਟਾ ਯਾਰੋ ਕਿਹਨੇ ਬੰਦ ਕਰਨਾ। ਕਹਿੰਦਾ ਵੋਟਾਂ ਵੇਲੇ ਬਹੁਤ ਕੁਛ ਆਖ ਜਾਂਦੇ ਨੇ, ਲੈ ਕੇ ਵੋਟਾਂ ਲੀਡਰ ਗਵਾਚ ਜਾਂਦੇ ਨੇ।
ਹੂੰ। ਠੀਕ ਹੈ।
ਚੋਣਾਂ ਵੇਲੇ ਦੇਖਦੇ ਨਾ ਦਿਨ ਰਾਤ ਬਈ, ਫੇਰ ਕਿਹਨੇ ਥੋਡਿਆਂ ਦਰਾਂ 'ਚ ਖੜਨਾ। ਆ ਚੈਨਾ ਵਾਲੀ ਡੋਰ ਹੈ ਜੇ ਬੰਦ ਨਾ ਹੋਈ, ਚਿੱਟਾ ਚੁੱਟਾ ਯਾਰੋ ਕਿਹਨੇ ਬੰਦ ਕਰਨਾ।
ਗੱਲ ਵੀ ਸਹੀ ਹੈ ਵੀ ਚਾਈਨਾ ਡੋਰ ਤਾਂ ਬੰਦ ਨਹੀਂ ਹੋ ਰਹੀ, ਚਿੱਟਾ ਕਿੱਥੋਂ ਬੰਦ ਹੋਊਗਾ।
ਬਿਲਕੁਲ ਜੀ, ਬਿਲਕੁਲ ਸੱਚਾਈ
ਤੇ ਜੇ ਆਪਾਂ ਗੱਲ ਕਰੀਏ ਵੀ ਕਲਾਕਾਰ ਤਾਂ ਚਾਨਣ ਦੇ ਵਿੱਚ ਚਲਾ ਜਾਂਦਾ, ਉਹ ਉਜਾਲਿਆਂ ਦੇ ਵਿੱਚ ਵੀ ਰਹਿੰਦਾ, ਇੱਕ ਗੀਤ ਉਸ ਨੂੰ ਬੁਲੰਦੀ ਤੇ ਲੈ ਜਾਂਦਾ, ਗੀਤਕਾਰ ਕਿਉਂ ਪਿੱਛੇ ਰਹਿ ਜਾਂਦਾ, ਕੀ ਕਾਰਨ ਸਮਝਦੇ ਹੋ?
ਜੀ। ਜੀ ਜੀ ਕਾਰਨ ਜੀ ਤੁਹਾਡੇ ਮੰਚ ਤੇ ਬਹਿ ਕੇ ਕਲਾਕਾਰ ਵੱਡੇ ਵੱਡੇ ਗੱਪ ਮਾਰਦੇ ਜੀ।
ਹੂੰ।
ਅਸੀਂ ਜੀ ਗੀਤਕਾਰ ਕੋਲੇ ਆਪ ਪਹੁੰਚ ਕਰਦੇ ਹਾਂ, ਬਣਦਾ ਉਹਦਾ ਮਾਨ ਸਨਮਾਨ ਵੀ ਦਿੰਦੇ ਹਾਂ।
ਹੂੰ।
ਬਿਲਕੁਲ ਗਲਤ ਗੱਲ ਹੈ ਜੀ।
ਅੱਛਾ।
ਕੋਈ ਕਲਾਕਾਰ ਕਹਦੇ ਵੀ ਅਸੀਂ ਕਿਸੇ ਤੋਂ, ਸਾਨੂੰ ਕਿਸੇ ਨੇ ਪੰਜ ਰੁਪਏ ਦਿੱਤੇ, ਉਹ ਸਾਥੋਂ ਮੰਗ ਕਰਦਾ ਜੀ।
ਹੂੰ।
ਜਿਹੜੀ ਆਹ ਕਲਾਕਾਰਾਂ ਨੇ ਮੇਰੇ ਗੀਤ ਗਾਏ ਆ, ਇਹਨਾਂ ਨੇ ਮੈਥੋਂ ਕੁਝ ਨਹੀਂ ਲਿਆ ਹਾਲੇ ਤੱਕ, ਮੇਰੇ ਗੀਤ ਰਿਕਾਰਡ ਕਰਵਾਏ ਆ, ਪਰ ਅਸੀਂ ਵੱਡੇ ਵੱਡੇ ਕਲਾ ਤੱਕ ਕਲਾਕਾਰਾਂ ਤੱਕ ਪਹੁੰਚ ਕੀਤੀ ਹੈ।
ਹੂੰ। ਠੀਕ ਹੈ। ਹੂੰ। ਹੂੰ।
ਪੈਸੇ ਤੋਂ ਬਿਨਾਂ ਕੋਈ ਵੀਰ ਜੀ ਗੱਲ ਨਹੀਂ ਕਰਦਾ।
ਅੱਛਾ, ਪੈਸੇ ਦੋ ਕਹਿੰਦੇ ਗੀਤ ਦੇ ਨਾਲ।
ਬਿਲਕੁਲ ਜੀ, ਬਿਲਕੁਲ।
ਹੂੰ। ਅੱਛਾ, ਕਿੰਨੀ ਕਿੰਨੀ ਡਿਮਾਂਡ ਕਰਦੇ ਆ?
ਕਹਿੰਦੇ ਜੀ ਸਾਡਾ ਅਸੀਂ ਤੁਹਾਡਾ ਗੀਤ ਕਰਵਾ ਦਾਂਗੇ, ਪਰ ਲੱਖ ਰੁਪਏ ਤੋਂ ਸਟਾਰਟ ਹੈ ਜੀ।
ਹੂੰ। ਅੱਛਾ, ਲੱਖ ਰੁਪਏ ਤੋਂ ਸਟਾਰਟ ਹੈ।
ਲੱਖ ਰੁਪਏ ਤੋਂ ਉੱਪਰ ਜਿੰਨਾ ਮਰਜ਼ੀ ਲਾ ਲਓ।
ਓਕੇ।
ਦੇਖ ਲਓ ਜੀ, ਫਿਰ ਲੱਖ ਰੁਪਈਆ ਨਾ ਤਾਂ ਗੀਤ ਦੀਜੀਏ ਨਾ ਲੱਖ ਰੁਪਈਆ ਦਿਓ ਜੀ, ਤੇ ਫਿਰ ਅਸੀਂ ਕਿਵੇਂ ਕਾਮਯਾਬ ਹੋਵਾਂਗੇ ਜੀ?
ਹੂੰ।
ਅਸੀਂ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਸਾਪਲੇ ਬੈਠੇ ਜੀ, ਬਹੁਤ ਅੱਛੇ ਅੱਛੇ ਰਾਈਟਰ ਬੈਠੇ ਨੇ, ਇਸੇ ਕਰਕੇ ਬੈਠੇ ਆ ਜੀ।
ਹੂੰ। ਹੂੰ। ਸਹੀ ਗੱਲ ਹੈ।
ਸਾਡੇ ਕੋਈ ਬਾਂਹ ਨਹੀਂ ਫੜਦਾ ਜੀ। ਤੁਹਾਡੇ ਮੰਚ ਤੇ ਆ ਕੇ ਵੱਡੇ ਵੱਡੇ ਦਾਅਵੇ ਕਰਦੇ ਆ ਜੀ ਅਸੀਂ ਗੀਤਕਾਰ ਕੋਲੇ ਆ ਪਹੁੰਚ ਕਰਦੇ ਹਾਂ, ਨਹੀਂ, ਸਭ ਗੱਲਾਂ ਝੂਠੀਆਂ ਜੀ।
ਕਿੰਨੀ ਕੁ ਮਿਹਨਤ ਲੱਗਦੀ ਹੈ ਇੱਕ ਗੀਤ ਨੂੰ ਤਿਆਰ ਕਰਨ ਤੇ, ਲਿਖਣ ਤੇ?
ਮਿਹਨਤ ਵੀਰ ਜੀ ਦੇਖੋ ਕੋਈ ਇਹ ਕੋਈ ਖਾਲਾ ਜੀ ਵਾਲਾ ਤਾਂ ਹੈ ਨਹੀਂ ਵੀ ਆਪਾਂ ਹੀ ਲਿਖ ਲਿਆ ਜੀ। ਹਾਂਜੀ, ਟਾਈਮ ਤਾਂ ਬਹੁਤ ਲੱਗਦਾ ਜੀ, ਪਰ ਮਿਹਨਤ ਨਹੀਂ ਮਿਲਦੀ ਇਹਦੀ।
ਹੂੰ। ਹੂੰ। ਮਿਹਨਤ ਮਿਹਨਤ ਨਹੀਂ ਮਿਲਦੀ ਜਿੰਨਾ ਤੁਸੀਂ ਮਤਲਬ ਮੁੱਲ ਚਾਹੁੰਦੇ ਹੋ ਵੀ ਉਹ ਮੁੱਲ ਨਹੀਂ ਕੋਈ ਪਾਉਂਦਾ।
ਨਹੀਂ, ਹਾਂਜੀ ਬਿਲਕੁਲ ਜੀ। ਦੇਖੋ ਜੀ, ਲੋਕਾਂ ਦੀ ਗੱਲਾਂ ਬੰਦੇ ਨੇ ਆਪਦੇ ਅੰਦਰ ਤਾਰ ਕੇ ਸਾਰੀਆਂ ਲਿਖਣੀਆਂ ਹੁੰਦੀਆਂ ਜੀ, ਉਹ ਉਹਨਾਂ ਨੂੰ ਪਰੋਣਾ ਹੁੰਦਾ ਜੀ।
ਹੂੰ।
ਗੀਤ ਕੋਈ ਐਂ ਨਹੀਂ ਬਣ ਜਾਂਦਾ ਜੀ।
ਸਹੀ ਗੱਲ।
ਪਰ ਵਿੱਚ ਲੋਕ ਫੇਰ ਵੀ ਕਹਿੰਦੇ ਜੀ ਉਹ ਕੀ ਜਾਣਦਾ ਜੀ, ਤੁਰੇ ਫਿਰਦਾ ਜੀ, ਇਹਨਾਂ ਨੂੰ ਕੌਣ ਪੁੱਛਦਾ ਜੀ, ਕਿਉਂਕਿ ਅਸੀਂ ਪਿੰਡਾਂ ਵਾਲੀਆਂ ਗੱਲਾਂ ਲਿਖਦੇ ਹਾਂ ਜੀ, ਤੇ ਉਹ ਅੱਜ ਦੇ ਜ਼ਮਾਨੇ ਵਾਲੇ ਭਾਲਦੇ ਜੀ, ਤੁਹਾਨੂੰ ਪਤਾ ਇਹ ਕੰਮ ਨਹੀਂ ਹੁੰਦਾ ਜੀ ਆਪਾਂ ਨੂੰ।
ਹੂੰ। ਕਿਵੇਂ ਦੇਖਦੇ ਹੋ ਬਦਲਾਅ ਕਿੰਨਾ ਕੁ ਲੱਗਦਾ ਪਿਛਲੇ ਸਮੇਂ ਦਾ ਤੇ ਹੁਣ ਦਾ?
ਦੇਖੋ ਜੀ, ਬਦਲਾਅ ਦੇਖੀਏ ਤਾਂ ਦੇਖੋ ਜੀ ਸਮੇਂ ਦੇ ਹਿਸਾਬ ਨਾਲ ਤਾਂ ਬਦਲਾਅ ਹੁਣ ਚੱਲੀ ਜਾਂਦਾ, ਤੁਹਾਨੂੰ ਪਤਾ ਹੀ ਹੈ ਜੀ।
ਹੂੰ ਹੂੰ।
ਪਰ ਇਸ ਪਾਸੇ ਲੋਕ ਬਹੁਤ ਘਟਦੇ ਜਾ ਰਹੇ ਆ ਜੀ, ਬਹੁਤ ਅਫਸੋਸ ਵਾਲੀ ਗੱਲ ਹੈ ਜੀ, ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਆ ਜੀ ਲੋਕ।
ਤੁਸੀਂ ਇਹ ਚਿੱਟੇ ਤੇ ਲਿਖਤਾ, ਚਿੱਟਾ ਅੱਜ ਦੇ ਸਮੇਂ ਦੇ ਵਿੱਚ ਕਹੀਏ ਤਾਂ ਬਹੁਤ ਜ਼ਿਆਦਾ ਪ੍ਰਸਾਰ ਜਿਹੜਾ ਚਿੱਟੇ ਦਾ ਹੋਇਆ, ਲੋਕ ਤੱਥ ਨੂੰ ਲੈ ਕੇ ਜਾਂ ਸੱਭਿਆਚਾਰ ਨੂੰ ਲੈ ਕੇ ਲਿਖਿਆ ਕੁਛ, ਉਹ ਵੀ ਜਰਾ ਦੱਸ ਦਿਓ, ਸੁਣਾ ਦਿਓ।
ਜੀ। ਹਾਂਜੀ ਹਾਂਜੀ ਬਿਲਕੁਲ ਜੀ, ਉਹ ਵੀ ਸੁਣਾਉਣਾ ਜੀ। ਲੋਕ ਤੱਥ ਮੇਰਾ ਜੀਵਨ ਸੂਰਤ ਹੈ ਜੀ ਦੀ ਆਵਾਜ਼ ਦੇ ਵਿੱਚ ਰਿਕਾਰਡ ਹੋਇਆ ਪਿਆ ਜੀ।
ਅੱਛਾ।
ਥੋੜ੍ਹੀ ਜਲਦੀ ਇਸ ਸਮੇਂ ਦੇ ਵਿੱਚ ਤੁਹਾਡੀ ਸੇਵਾ 'ਚ ਕਰਾਂਗੇ ਹਾਜ਼ਰ ਜੀ।
ਹੂੰ।
ਉਹ ਹੈਗਾ ਜੀ, ਕਹਿੰਦਾ ਮਾਪਿਆਂ ਨੂੰ ਪੁੱਤ ਦਾ ਵਿਛੋੜਾ ਮਾਰਦਾ ਤੇ ਅਮਲੀ ਨੂੰ ਨਸ਼ਿਆਂ ਦਾ ਤੋੜਾ ਮਾਰਦਾ।
ਹੂੰ। ਠੀਕ ਹੈ।
ਮਾਪਿਆਂ ਨੂੰ ਪੁੱਤ ਦਾ ਵਿਛੋੜਾ ਮਾਰਦਾ ਤੇ ਅਮਲੀ ਨੂੰ ਨਸ਼ਿਆਂ ਦਾ ਤੋੜਾ ਮਾਰਦਾ।
ਹੂੰ।
ਸਬਜ਼ੀ ਤੋਂ ਮਹਿੰਗਾ ਬਈ ਪਿਆਜ਼ ਮਾਰਦਾ, ਮੂਲ ਨਾਲੋਂ ਵੱਧ ਕੇ ਵਿਆਜ ਮਾਰਦਾ, ਮੂਲ ਨਾਲੋਂ ਵੱਧ ਕੇ ਵਿਆਜ ਮਾਰਦਾ।
ਕਿਆ ਬਾਤ।
ਕਹਿੰਦਾ ਚੁਗਲਾ ਨੂੰ ਚੁਗਲੀ ਦੀ ਬਾਣ ਮਾਰਦੀ, ਗਾਹਕ ਬਿਨਾਂ ਚੱਲੇ ਨਾ ਦੁਕਾਨ ਮਾਰਦੀ।
ਹੂੰ।
ਪਿੰਡ ਵਿੱਚ ਦੋਗਲਾ ਜਿਹਾ ਰਾਜ ਮਾਰਦਾ ਤੇ ਮੂਲ ਨਾਲੋਂ ਵੱਧ ਕੇ ਵਿਆਜ ਮਾਰਦਾ।
ਕਿਆ ਬਾਤ।
ਸੋਨੇ ਤਾਂ ਹੀ ਸਿਆਣੇ ਕਹਿੰਦੇ ਖੋਟ ਮਾਰਦਾ, ਪੈਸਿਆਂ ਨੂੰ ਵਿਕਦਾ ਜੋ ਵੋਟ ਮਾਰਦਾ।
ਹੂੰ।
ਥਾਂ ਥਾਂ ਤੇ ਪਾਈਏ ਨਾਲ ਲਿਹਾਜ਼ ਮਾਰਦਾ, ਬਈ ਮੂਲ ਨਾਲ ਵੱਧ ਕੇ ਵਿਆਜ ਮਾਰ, ਮੂਲ ਨਾਲ ਵੱਧ ਕੇ ਵਿਆਜ।
ਵਿਆਜ ਮਾਰਦਾ, ਸਹੀ ਗੱਲ। ਅਸਲ ਅਸਲ ਜ਼ਿੰਦਗੀ ਨੂੰ ਬਿਆਨ ਕਰਦੇ ਹੋ ਤੁਸੀਂ।
ਦੇਖੋ ਜੀ, ਮੈਂ ਅਸਲ ਵਿੱਚ ਜਿਵੇਂ ਪਿੰਡਾਂ ਦੇ ਵਿੱਚ ਵਿਚਰਦੀ ਹੈ ਜੀ, ਉਹੀ ਗੱਲਾਂ ਲਿਖਦਾ ਜੀ ਮੈਂ। ਠੀਕ ਹੈ ਜੀ।
ਇਹ ਕਿਉਂ ਮਤਲਬ ਕਦਰ ਕਿਉਂ ਲੱਗਦਾ ਵੀ ਘਟੀ ਹੈ? ਜਿਹੜੇ ਅਸਲੀ ਅਸਲ ਵਿੱਚ ਜਿਹੜੇ ਸੱਭਿਆਚਾਰ ਨੂੰ ਬਿਆਨ ਕਰਦੇ ਆ ਜਾਂ ਮਾਹੌਲ ਨੂੰ ਬਿਆਨ ਕਰਦੇ ਆ, ਉਹਨਾਂ ਗੀਤਕਾਰਾਂ ਦਾ ਜਿਹੜਾ ਮੁੱਲ ਕਿਉਂ ਨਹੀਂ ਪੈ ਰਿਹਾ?
ਜੀ।
ਤੁਸੀਂ ਕੀ ਕਾਰਨ ਸਮਝਦੇ ਹੋ?
ਕਾਰਨ ਤਾਂ ਦੇਖੋ ਜੀ, ਪਹਿਲੀ ਗੱਲ ਤਾਂ ਸੱਭਿਆਚਾਰ ਜਿਹੜਾ ਪੱਛਮੀ ਸੱਭਿਆਚਾਰ ਨੇ ਸਾਨੂੰ ਬਹੁਤ ਹੱਦ ਤੱਕ ਹੁਣ ਡੁਬੋ ਛੱਡਿਆ ਜੀ।
ਡੁੱਬਤਾ। ਹੂੰ।
ਬਿਲਕੁਲ ਜੀ। ਤੁਹਾਨੂੰ ਮੈਂ ਉਹ ਵੀ ਚਾਰ ਕੁ ਲਾਈਨਾਂ ਸੁਣਾਉਣਾ ਜੀ। ਰਿਸ਼ਤੇ ਨਾਤਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਪਿਆ ਜੀ।
ਹਾਂ, ਉਹ ਤਾਂ ਹੈ ਹੀ।
ਹਾਂਜੀ, ਕਹਿੰਦਾ ਕਿ ਆਪ ਮੁਹਾਰੇ ਬੱਚੇ ਨਾ ਹੁਣ ਪੁੱਛਣ ਮਾਪਿਆਂ ਨੂੰ, ਬਈ ਪੱਛਮੀ ਸੱਭਿਆਚਾਰ ਖਾ ਗਿਆ ਰਿਸ਼ਤੇ ਨਾਤਿਆਂ ਨੂੰ।
ਹੂੰ ਸਹੀ ਹੈ।
ਆਪ ਮੁਹਾਰੇ ਬੱਚੇ ਨਾ ਹੁਣ ਪੁੱਛਣ ਮਾਪਿਆਂ ਨੂੰ, ਪੱਛਮੀ ਸੱਭਿਆਚਾਰ ਖਾ ਗਿਆ ਰਿਸ਼ਤੇ ਨਾਤਿਆਂ ਨੂੰ। ਨਾਮ ਦੇ ਮਗਰੋਂ ਸਿੰਘ ਹਟਾਤਾ ਸ਼ਾਂਟੀ ਬੰਟੀ ਨੇ, ਨਾਮ ਦੇ ਮਗਰੋਂ ਸਿੰਘ ਹਟਾਤਾ ਸ਼ਾਂਟੀ ਬੰਟੀ ਨੇ, ਸਾਰੇ ਰਿਸ਼ਤੇ ਦੱਬਲੇ ਕੱਲੇ ਅੰਕਲ ਆਂਟੀ ਨੇ, ਸਾਰੇ ਰਿਸ਼ਤੇ ਦੱਬਲੇ ਕੱਲੇ ਅੰਕਲ ਆਂਟੀ ਨੇ।
ਹੂੰ ਕਿਆ ਬਾਤ ਹੈ।
ਹਾਂਜੀ
ਘਰ ਦੇ ਵਿੱਚ ਮਾਹੌਲ ਕਿਸ ਤਰੀਕੇ ਦਾ, ਕਿਵੇਂ ਬਚਪਨ ਬੀਤਿਆ ਤੁਹਾਡਾ ਵੀ ਜਿਹੜਾ ਇੰਨੀ ਜਲਦੀ, ਮਤਲਬ ਕਹਿ ਸਕਦੇ ਹਾਂ ਵੀ ਤੁਸੀਂ ਦੱਸਿਆ ਵੀ ਬਹੁਤ ਸਮੇਂ ਤੋਂ ਤੁਸੀਂ ਗੀਤ ਲਿਖ ਰਹੇ ਹੋ, ਤੇ ਸੱਚਾਈ ਨੂੰ ਕਿਵੇਂ ਸਮਝਿਆ?
ਹਾਂਜੀ ਹਾਂਜੀ
ਕਿਉਂਕਿ ਕਹਿੰਦੇ ਨੇ ਹੁੰਦੇ ਵੀ ਘਰ ਦੇ ਵਿੱਚ ਵੀ ਕੁਛ ਇਸ ਤਰੀਕੇ ਦਾ ਮਾਹੌਲ ਹੁੰਦਾ ਹੈ, ਜਾਂ ਪਹਿਲਾਂ ਕੋਈ ਪਰਿਵਾਰ ਦੇ ਵਿੱਚ ਤੁਹਾਡੇ ਕੋਈ ਗੀਤ ਲਿਖਦਾ ਸੀ ਜਾਂ ਗਾਉਂਦਾ ਸੀ, ਕਿਵੇਂ ਬਣਿਆ ਇਸ ਵਾਰ?
ਹਾਂਜੀ। ਘਰ ਦੇ ਵਿੱਚ ਮਾਹੌਲ ਤਾਂ ਇਸ ਤਰ੍ਹਾਂ ਸੀਗਾ ਜੀ, ਮੇਰੇ ਪਿਤਾ ਸਰਦਾਰ ਸੁਰਜੀਤ ਸਿੰਘ ਜੀ, ਉਹ ਵੀ ਕਵਿਸ਼ਰੀ ਵਾਲੇ ਪਾਸੇ ਰੁਚੀ ਜ਼ਿਆਦਾ ਰੱਖਦੇ ਸੀਗੇ ਜੀ।
ਹੂੰ ਠੀਕ ਹੈ।
ਉਹ ਲੈਣ ਤੋਂ ਅੱਗੇ ਤੋਂ ਅੱਗੇ ਬਸ ਥੋੜ੍ਹਾ ਬਹੁਤਾ ਤੁਹਾਨੂੰ ਪਤਾ ਖੂਨ 'ਚ ਹੀ ਹੁੰਦਾ ਜੀ ਇਹ ਸਾਰਾ ਕੁਛ, ਅਤੇ ਉਹ ਬਸ ਅੱਗੇ ਤੋਂ ਅੱਗੇ ਬਸ ਅੱਜ ਤੱਕ ਜੋ ਕੁਛ ਲਿਖਿਆ ਜੀ ਬਸ ਉਹਨਾਂ ਦੀ ਬਦੌਲਤ ਹੀ ਲਿਖਿਆ ਜੀ ਮੈਂ।
ਹੂੰ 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 ਇਹਦਾ ਬੂਟਾ ਸਿੰਘ ਬੋਹੜ ਵਾਲਾ ਕਾਹਤੋਂ ਕਹਿੰਦੇ ਆ?
ਬੂਟਾ ਬੋਹੜ ਵਾਲਾ ਜੀ, ਸਭ ਤੋਂ ਪਹਿਲਾਂ ਤਾਂ ਜੀ ਸਾਡੇ ਘਰੇ ਨਾ ਬਹੁਤ ਪੁਰਾਣਾ ਬੋਹੜ ਹੁੰਦਾ ਸੀਗਾ ਜੀ।
ਹੂੰ
ਪੁਰਾਣਾ ਬੋਹੜ ਹੁੰਦਾ, ਸਾਡੇ ਬਜ਼ੁਰਗਾਂ ਦਾ ਨਾਂ ਪੈਂਦਾ ਹੁੰਦਾ। ਪਹਿਲਾਂ ਮੇਰੇ ਦਾਦਾ ਜੀ ਹੁੰਦੇ ਨੇਤਾ ਸਿੰਘ ਜੀ ਬੋਹੜ ਵਾਲੇ, ਜਿਹਦੇ ਘਰੇ ਜਾਣਾ ਵੀ ਨੇਤਾ ਸਿੰਘ ਬੋਹੜ ਵਾਲੇ।
ਹੂੰ ਹੂੰ
ਉਸ ਤੋਂ ਬਾਅਦ ਮੇਰੇ ਪਿਤਾ ਜੀ ਸਰਜੀਤ ਸਿੰਘ ਮੈਂਬਰ ਬੋਹੜ ਵਾਲੇ, ਉਹਨਾਂ ਦੇ ਘਰੇ ਜਾਣਾ।
ਹੂੰ
ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਮੈਨੂੰ ਥੋੜ੍ਹਾ ਬਹੁਤਾ ਤੁਹਾਨੂੰ ਪਤਾ ਲਿਖਣ ਦਾ ਸ਼ੌਂਕ ਸੀਗਾ ਜੀ, ਅਤੇ ਲੋਕਾਂ ਨੇ ਮੇਰਾ ਨਾਂ ਪਕਾਤਾ ਜੀ ਬੂਟਾ ਬੋਹੜ ਵਾਲਾ।
ਹੂੰ ਹੂੰ ਅੱਛਾ, ਬੂਟਾ ਬੋਹੜ ਵਾਲਾ ਉਸ ਦਿਨ ਤੋਂ ਨਾਂ ਪੈ ਗਿਆ।
ਹਾਂਜੀ, ਉਸ ਦਿਨ ਤੋਂ ਮੇਰਾ ਨਾਂ ਬੂਟਾ ਬੋਹੜ ਵਾਲਾ ਪੈ ਗਿਆ। ਉਹ ਮੇਰਾ ਨਾਂ ਮੈਂ ਲਿ ਗੀਤਾਂ ਦੇ ਵਿੱਚ ਬੂਟਾ ਕੋਟ ਬਾਤੋਂ
ਕਿਆ ਬਾਤ। ਹੁਣ ਘਰ ਦੇ ਬਾਹਰ ਬੋਰਡ ਤਾਂ ਹੈ ਨਹੀਂ, ਪਰ ਨਾਂ ਬੋਹੜ ਵਾਲਾ ਵੱਜਦਾ।
ਨਾਂ ਬੋਹੜ ਵਾਲਾ ਚੱਲਦਾ ਜੀ ਬਿਲਕੁਲ।
ਠੀਕ ਹੈ,
ਉਹ ਗੀਤ ਦੇ ਵਿੱਚ ਗੀਤਕਾਰ ਬੂਟਾ ਕੋਟ ਬਾਤੋਂ ਲਿਖਦਾ ਜੀ ਮੈਂ।
ਠੀਕ ਹੈ।
ਇੱਕ ਦੋ ਗੀਤਾਂ ਵਿੱਚ ਸ਼ੌਂਕੀ ਵੀ ਆਇਆ ਜੀ ਮੇਰਾ ਨਾਂ, ਅਤੇ ਅਤੇ ਜ਼ਿਆਦਾਤਰ ਮੈਂ ਹੁਣ ਵਿੱਚ ਬੋਹੜ ਵਾਲਾ ਹੀ ਪਾਉਣ ਲੱਗ ਗਿਆ ਜੀ ਗੀਤ ਦੇ ਵਿੱਚ
ਆਪਦੇ ਕਿੰਨੇ ਕੁ ਸ਼ੌਂਕ ਹੁੰਦੇ ਜਿਹੜਾ ਬੰਦਾ ਗੀਤ ਲਿਖਦਾ ਹੈ, ਜੇ ਆਪਾਂ ਅਸਲ ਜ਼ਿੰਦਗੀ ਦੀ ਗੱਲ ਕਰੀਏ? ਕਿਉਂਕਿ ਦੇਖੋ ਜੇ ਮੈਂ ਪੱਤਰਕਾਰਾਂ ਦਾ ਮੇਰੇ ਵੀ ਸ਼ੌਂਕ ਹੁੰਦੇ ਆ, ਵੱਖੋ ਵੱਖਰੇ ਹਰੇਕ ਦੇ ਬੰਦੇ ਦੇ ਸ਼ੌਂਕ ਹੁੰਦੇ, ਕੀ ਸ਼ੌਂਕ ਰੱਖਦੇ?
ਜੀ। ਹਾਂਜੀ ਹਾਂਜੀ। ਮੈਨੂੰ ਸ਼ੌਂਕ ਆ ਜੀ ਘਰੇ ਫੁੱਲ ਬੂਟੇ ਲਾਉਣੇ ਆ ਜੀ।
ਹੂੰ ਅੱਛਾ।
ਤੁਸੀਂ ਦੇਖੋ ਮੇਰੇ ਬਗੀਚੀ ਘਰੇ ਜਾ ਕੇ ਫੁੱਲ ਲੱਗੇ ਹੋਏ ਆ ਜੀ, ਤਰ੍ਹਾਂ ਤਰ੍ਹਾਂ ਦੇ ਫੁੱਲ ਆ ਮੇਰੇ ਕੋਲ। ਸਬਜ਼ੀ ਲਾ ਲੈਂਦਾ ਜੀ ਕਿਆਰੀ ਦੇ ਵਿੱਚ, ਹਰ ਇੱਕ ਰੰਗ ਮੇਰੇ ਕੋਲ ਹੈਗੇ ਜੀ ਉੱਥੇ।
ਹੂੰ ਠੀਕ ਹੈ।
ਜਦੋਂ ਵਿਹਲੇ ਟਾਈਮ ਦੇ ਵਿੱਚ ਮੈਂ ਉੱਥੇ ਬਸ ਆਪਦਾ ਕਿਸੇ ਬਸ ਦੋ ਚੀਜ਼ਾਂ ਮੈਨੂੰ ਹਾਂਜੀ ਬਹੁਤ ਜ਼ਿਆਦਾ ਸ਼ੌਂਕ ਹੈ ਜੀ।
ਜਾਂ ਹਰਿਆਲੀ ਜਾਂ ਗੀਤ, ਬਸ ਦੋ ਚੀਜ਼ਾਂ ਰੱਖਦੇ, ਸ਼ੌਂਕ ਰੱਖਦੇ ਹੋ। ਅੱਛਾ, ਅਸਲ ਗੀਤਕਾਰ ਦੀ ਜੇ ਡਿਮਾਂਡ ਦੀ ਗੱਲ ਕਰੀਏ ਤਾਂ ਲੱਗਦਾ ਵੀ ਅਸਲ ਗੀਤਕਾਰ ਬੁਲੰਦੀ ਚਾਹੁੰਦਾ, ਨਾਮ ਚਾਹੁੰਦਾ, ਪਹਿਚਾਣ ਚਾਹੁੰਦਾ ਜਾਂ ਪੈਸਾ ਚਾਹੁੰਦਾ, ਦੋਨਾਂ ਚੋਂ ਕਿਹੜੀ ਚੀਜ਼ ਚਾਹੁੰਦਾ?
ਜੀ ਦੇਖੋ ਜੀ, ਗੀਤਕਾਰ ਨੂੰ ਤਾਂ ਵੱਡੀ ਸਭ ਤੋਂ ਵੱਡੀ ਚੀਜ਼ ਤਾਂ ਨਾਮ ਹੀ ਹੁੰਦਾ ਜੀ ਗੀਤਕਾਰ ਦੀ।
ਪਹਿਚਾਣ ਚਾਹੀਦੀ ਹੁੰਦੀ।
ਪਹਿਚਾਣ ਚਾਹੀਦੀ ਹੈ ਜੀ।
ਹੂੰ
ਪਹਿਚਾਣ ਨੂੰ ਕੋਈ ਪੈਸਾ ਪੂਸਾ ਗੱਲਾਂ ਕੁਝ ਵੀ ਨਹੀਂ ਹੈਗਾ ਜੀ, ਪੈਸਾ ਤਾਂ ਆਪੇ ਆਉਂਦਾ ਹੀ ਰਹਿੰਦਾ ਜੀ, ਪਰ ਪਹਿਚਾਣ ਬਣੇ ਬੰਦੇ ਦੀ।
ਹੂੰ ਹੂੰ ਠੀਕ ਹੈ।
ਹਾਂਜੀ, ਆਪਾਂ ਕੋਈ ਪੈਸੇ ਖਾਤਰ ਨਹੀਂ ਕੰਮ ਕਰ ਰਹੇ ਜੀ, ਇਹ ਸ਼ੌਂਕ ਆ ਜੀ, ਅੰਦਰੋਂ ਸ਼ੌਂਕ ਆ ਜੀ ਬਿਲਕੁਲ
ਤੇ ਆ ਜੇ ਹੋਰ ਗੀਤਕਾਰ ਵੀ ਬਹੁਤ ਨੇ ਪੰਜਾਬ ਦੇ ਵਿੱਚ ਜਿਹੜੇ ਗੀਤ ਲਿਖਦੇ ਆ, ਉਹ ਪਹਿਚਾਣ ਦੀ ਮਤਲਬ ਪਹੁੰਚ ਕਰਦੇ ਵੀ ਪਹਿਚਾਣ ਬਣੇ ਸਾਡੀ, ਵੱਡੇ ਵੱਡੇ ਕਲਾਕਾਰਾਂ ਤੱਕ ਵੀ ਜਾਂਦੇ, ਜਿਵੇਂ ਤੁਸੀਂ ਦੱਸਿਆ ਵੀ ਅਸੀਂ ਕਲਾਕਾਰਾਂ ਕੋਲੇ ਵੀ ਗਏ, ਉਹ ਪੈਸਿਆਂ ਦੀ ਡਿਮਾਂਡ ਕਰਦੇ ਆ।
ਜੀ। ਹਾਂਜੀ, ਜੀ ਹਾਂਜੀ ਹਾਂਜੀ
ਲੱਗਦਾ ਨਹੀਂ ਵੀ ਕਲਾਕਾਰਾਂ ਨੂੰ ਸੋਚਣਾ ਚਾਹੀਦਾ ਵੀ ਜਦੋਂ ਬੰਦਾ ਗੀਤ ਹੀ ਦੇ ਰਿਹਾ, ਉਹ ਆਪਣੇ ਆਪ ਨੂੰ ਹੀ ਸਮਰਪਿਤ ਕਰ ਗਿਆ, ਜਦੋਂ ਗੀਤ ਹੀ ਦੇਤਾ ਉਹਨੇ ਤਾਂ ਪੈਸੇ ਮੰਗਣੇ ਨਹੀਂ ਚਾਹੀਦੇ, ਸਗੋਂ ਜਦੋਂ ਗੀਤ ਚੱਲ ਪਏ ਉਦੋਂ ਉਹਨੂੰ ਪੈਸੇ ਦੇਣੇ ਚਾਹੀਦੇ
ਹਾਂਜੀ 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 ਬਿਲਕੁਲ ਜੀ। ਨਹੀਂ ਜੀ, ਕੋਈ ਨਹੀਂ ਸੋਚਦਾ ਇਸ ਬਾਰੇ ਜੀ, ਬਿਲਕੁਲ ਨਹੀਂ ਸੋਚਦਾ ਜੀ ਕੋਈ ਗੀਤਕਾਰ।
ਹੈ।
ਇਸੇ ਕਰਕੇ ਪਿੱਛੇ ਬਹੁਤ ਪਿੰਡਾਂ ਦੇ ਵਿੱਚ ਐਡੇ ਵਧੀਆ ਗੀਤਕਾਰ ਬੈਠੇ ਨੇ ਜੀ, ਪਰ ਬਹੁਤ ਜ਼ਿਆਦਾ ਬੈਠੇ ਨੇ ਜੀ, ਤੇ ਪਰ ਇਸੇ ਕਰਕੇ ਪਿੱਛੇ ਹੈ ਜੀ, ਜੋ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਜੀ, ਕਿੱਥੋਂ ਬੰਦਾ ਪੈਸੇ ਦੇ ਦੂਗਾ ਜੀ ਇਹਨੇ?
ਬਹੁਤ ਬਹੁਤ ਨੇ। ਹੂੰ ਜਦੋਂ ਗੀਤ ਲਿਖਣ ਲੱਗੇ ਸੀ ਉਦੋਂ ਸੋਚਿਆ ਸੀ ਵੀ ਇਸ ਤਰੀਕੇ ਨਾਲ ਹੋਊਗਾ ਵੀ ਯਾਰ ਗੀਤਾਂ ਦੀ ਵੀ ਡਿਮਾਂਡ ਹੋਊਗੀ? ਜਿਵੇਂ ਮੰਨ ਲਓ ਤੁਸੀਂ ਇੱਕ ਗੀਤਕਾਰ ਇੰਡਸਟਰੀ ਦੇ ਵਿੱਚੋਂ ਜਾਂ ਰਾਈਟਰ ਇੰਡਸਟਰੀ ਦੇ ਵਿੱਚੋਂ, ਜਿੰਨੇ ਹੋਰ ਵੀ ਗੀਤਕਾਰ ਨੇ, ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਣਾ ਵੀ ਇਸ ਤਰੀਕੇ ਨਾਲ ਕਲਾਕਾਰ ਸਾਡੇ ਤੋਂ ਪੈਸੇ ਡਿਮਾਂਡ ਕਰਨਗੇ?
ਨਹੀਂ ਸੋਚਿਆ ਜੀ ਕਦੇ, ਬਿਲਕੁਲ ਨਹੀਂ ਸੋਚਿਆ ਸੀਗਾ ਜੀ।
ਹੂੰ
ਆਪਾਂ ਤਾਂ ਨਾ ਹੀ ਇੰਨਾ ਪਤਾ ਸੀਗਾ ਵੀ ਇਹ ਗੀਤ ਮੇਰੇ ਇੰਨੇ ਰਿਕਾਰਡ ਵੀ ਹੋ ਜਾਣਗੇ ਜੀ। ਆਪਾਂ ਤਾਂ ਇਸ ਹੱਦ ਤੱਕ ਸੋਚਿਆ ਨਹੀਂ ਸੀ ਕਦੇ ਜੀ, ਕਿ ਆਪਾਂ ਤਾਂ ਕੰਮ ਤੱਕ ਮਤਲਬ ਰੱਖਦੇ ਸੀਗੇ ਜੀ, ਤੇ ਪਰ ਇਹ ਚੀਜ਼ ਦਾ ਨਹੀਂ ਪਤਾ ਸੀਗਾ ਵੀ ਮੇਰੇ ਗੀਤ ਰਿਕਾਰਡ ਵੀ ਹੋ ਜਾਣਗੇ।
ਹੂੰ ਓਕੇ।
ਪਰ ਜਿਹੜੇ ਰਿਕਾਰਡ ਹੋਇਆ ਜੀ, ਆ ਮੇਰੇ ਬੇਟੇ ਦੀ ਬਦੌਲਤ ਹੀ ਰਿਕਾਰਡ ਹੋਇਆ ਜੀ, ਰਾਜਦੀਪ ਸਿੰਘ ਦੀ ਬਦੌਲਤ ਜੀ, ਇਹਨਾਂ ਨੇ ਪਹੁੰਚ ਕੀਤੀ ਹੈ ਜੀ।
ਅੱਛਾ। ਹੂੰ ਇਹ ਕੀ ਕਰਦਾ ਬੇਟਾ ਤੁਹਾਡਾ?
ਇਹ ਬੇਟਾ ਮੇਰਾ ਗ੍ਰੰਥੀ ਸਿੰਘ ਆ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਉਹਨੇ ਕਿਹਾ ਵੀ ਕਰੀਏ ਸ਼ੁਰੂ ਹੈ।
ਤੁਹਾਨੂੰ ਪਤਾ ਹੀ ਜਿਹੜੇ ਘਰ ਵਿੱਚ ਮਾਹੌਲ ਵਧੀਆ ਹੋਊਗਾ ਜੀ, ਉੱਥੇ ਹੀ ਇਹੋ ਜਿਹਾ ਕੁਛ ਹੁੰਦਾ ਜੀ।
ਹੂੰ
ਨਹੀਂ ਤੁਹਾਨੂੰ ਪਤਾ ਅੱਜ ਕੱਲ੍ਹ ਤਾਂ ਬਹੁਤ ਬੁਰਾ ਹਾਲ ਹੈ ਜੀ।
ਹੂੰ
ਮੇਰੇ ਦੋ ਬੇਟੇ ਆ ਜੀ, ਇੱਕ ਬੇਟੀ ਹੈ।
ਹੂੰ
ਘਰ ਦੇ ਵਿੱਚ ਮਾਹੌਲ ਬਹੁਤ ਵਧੀਆ ਜੀ, ਸਾਰਾ ਪਰਿਵਾਰ ਅਸੀਂ ਇਕੱਠੇ ਹੀ ਰਹਿੰਦੇ ਹਾਂ, ਅੰਮ੍ਰਿਤਧਾਰੀ ਸਾਰਾ ਪਰਿਵਾਰ ਹੈ ਜੀ, ਮੈਨੂੰ ਛੱਡ ਕੇ ਜੀ।
ਕਿਆ ਬਾਤ। ਅੱਛਾ, ਤੁਹਾਨੂੰ ਛੱਡ ਗਏ।
ਹਾਂਜੀ ਹਾਂਜੀ।
ਤੁਸੀਂ ਕਿਉਂ ਨਹੀਂ ਅੰਮ੍ਰਿਤਧਾਰੀ ਹੋਏ?
ਮੈਂ ਵੀ ਇਸ ਪਾਸੇ ਨੂੰ ਹੁਣ ਆ ਰਿਹਾ ਜੀ।
ਅੱਛਾ।
ਜਿਵੇਂ ਕਿ ਤੁਸੀਂ ਦੇਖਿਆ ਵੀ ਮਾਂ ਪਿਓ ਬੱਚਿਆਂ ਨੂੰ ਜਨਮ ਦਿੰਦੇ ਜੀ, ਪਰ ਮੈਨੂੰ ਮੇਰੇ ਬੱਚਿਆਂ ਨੇ ਜਨਮ ਦਿੱਤਾ ਜੀ।
ਹੂੰ
ਬਿਲਕੁਲ ਮੈਨੂੰ ਨਸ਼ੇ ਵਾਲੇ ਪਾਸਿਓਂ ਇਸ ਪਾਸੇ ਲਾਤਾ ਜੀ ਮੈਨੂੰ, ਬਿਲਕੁਲ ਜੀ।
ਵੀ ਉਹਨਾਂ ਨੇ ਤੁਹਾਨੂੰ ਇਸ ਬਿਰਤੀ ਵਾਲੇ ਪਾਸੇ ਲਾਇਆ। ਠੀਕ ਹੈ, ਵੀ ਹੌਲੀ ਹੌਲੀ ਸਲਾਹ ਬਣ ਰਹੀ ਹੈ ਵੀ ਜ਼ਰੂਰੀ।
ਹਾਂਜੀ ਬਿਲਕੁਲ ਜੀ ਬਿਲਕੁਲ। ਮੈਂ ਸ਼ੁਰੂਆਤ ਹੀ ਸੁਬਾਹ ਗੁਰੂ ਘਰ ਤੋਂ ਕਰਦਾ ਜੀ।
ਕਿਆ ਬਾਤ ਹੈ, ਚੰਗੀ ਗੱਲ ਹੈ।
ਸਭ ਤੋਂ ਪਹਿਲਾਂ ਮੈਂ ਮੇਰੇ ਪ- ਮਾਤਾ ਜੀ ਹੈ, ਉਹਨਾਂ ਨੂੰ ਪਾਣੀ ਪਾ ਕੇ ਨਹਾਉਣ ਵਾਸਤੇ, ਜਦੋਂ ਨਹਾਉਣ ਲੱਗ ਜਾਂਦਾ ਫਿਰ ਮੈਂ ਗੁਰੂ ਘਰ ਜਾਂਦਾ ਜੀ, ਗੁਰੂ ਘਰ ਤੋਂ ਸ਼ੁਰੂਆਤ ਕਰਦਾ ਜੀ।
ਹੂੰ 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 ਕਿਆ ਬਾਤ। ਸੁਪਨਾ ਕੀ ਸੀ ਵੀ ਜਦੋਂ ਲਿਖਣ ਲੱਗੇ ਸੀਗੇ ਵੀ ਮਤਲਬ ਉਸ ਮੁਕਾਮ ਤੱਕ ਪਹੁੰਚਣਾ, ਕੀ ਸੋਚਿਆ ਸੀ?
ਨਹੀਂ ਬਿਲਕੁਲ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ ਇੱਥੋਂ ਤੱਕ ਹੀ ਪਹੁੰਚ ਜਾ ਜੀ, ਕਦੇ ਮਾੜਾ ਮੋਟਾ ਲਿਖਣ ਲੱਗ ਜਾਏ ਨਾ ਬਣੂਗਾ ਜੀ।
ਅੱਛਾ, ਇੱਥੋਂ ਤੱਕ ਦਾ ਵੀ ਨਹੀਂ ਸੋਚਿਆ ਸੀ।
ਹਾਂਜੀ, ਜਦੋਂ ਲੋਕ ਕਹਿੰਦੇ ਆ ਜੀ ਬੂਟਾ ਬੋਹੜ ਆ ਜਾਂਦਾ ਹੈ ਤੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜੀ।
ਹੂੰ
ਤੇ ਵਿੱਚ ਬੰਦੇ
ਕਈ ਕਈ ਵਾਰੀ ਇਦਾਂ ਦਾ ਹੁੰਦਾ ਵੀ ਕੋਈ ਗੀਤ ਗਲਤ ਲਿਖਿਆ ਜਾਂਦਾ, ਉਸ ਦੀ ਵੀ ਬੜੀ ਚਰਚਾ ਹੁੰਦੀ ਹੈ, ਹੋਇਆ ਕਦੇ?
ਹਾਂਜੀ, ਮੇਰੇ ਨਾਲ ਪਹਿਲੀ ਵਾਰ ਹੋਇਆ ਜੀ।
ਅੱਛਾ।
ਸਭ ਤੋਂ ਪਹਿਲਾਂ ਮੇਰਾ ਗੀਤ ਕਰਨੈਲ ਹੀਰੇ ਨੇ ਗਾਇਆ ਸੀਗਾ ਜੀ।
ਅੱਛਾ।
ਉਹ ਥੋੜ੍ਹਾ ਲੱਚਰ ਲਿਖਿਆ ਗਿਆ ਜੀ ਉਸ ਟਾਈਮ ਦੇ ਵਿੱਚ, ਉਹ ਹਾਂ ਗਲਤ ਲਿਖਿਆ ਗਿਆ।
ਅੱਛਾ, ਗਲਤ ਲਿਖਿਆ ਗਿਆ।
ਉਹ ਮੇਰੇ ਪਿਤਾ ਜੀ ਨੂੰ ਮੈਂ ਸੁਣਾ ਬੈਠਾ ਜੀ, ਤੇ ਉਹਨੇ ਥੋੜ੍ਹੀ ਬਹੁਤੀ ਮੇਰੀ ਝਾੜ ਜੰਮ ਕਰੀ, ਮੈਂ ਉਸ ਤੋਂ ਬਾਅਦ ਲਿਖਣਾ ਬੰਦ ਕਰਤਾ ਸੀਗਾ ਜੀ।
ਹਾਂ। ਅੱਛਾ, ਉਸ ਤਰੀਕੇ ਦਾ ਲਿਖਿਆ ਹੀ ਨਹੀਂ ਮੁੜ ਕੇ।
ਹਾਂਜੀ ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਜੀ, ਪਤਾ ਕੀ ਹੈ ਜੀ, ਬੰਦਾ ਡਿੱਗ ਡਿੱਗ ਸਵਾਰ ਹੁੰਦਾ ਜੀ।
ਕਿਆ ਬਾਤ।
ਹਾਂਜੀ ਹਾਂਜੀ ਬਿਲਕੁਲ ਜੀ, ਸਿੱਖਦਾ ਰਹਿਣਾ ਚਾਹੀਦਾ ਬੰਦੇ ਨੂੰ ਜੀ, ਬਿਲਕੁਲ ਜੀ।
ਬਿਲਕੁਲ, ਸਿੱਖਦਾ ਹੀ ਰਹਿੰਦਾ, ਹਰ ਦਿਨ ਸਿੱਖਦਾ ਬੰਦਾ। ਹੂੰ
ਹਾਂਜੀ
ਤਾਂ ਜੇ ਆਪਾਂ ਕਹੀਏ ਵੀ ਅੱਜ ਦੀ ਪੀੜ੍ਹੀ ਨੂੰ ਤੁਸੀਂ ਸੇਧ ਕੀ ਦੇਣਾ ਚਾਹੋਗੇ, ਜਾਂ ਜਿਹੜੇ ਨਵੇਂ ਗੀਤਕਾਰ ਨੇ ਜਿਹੜੇ ਗੀਤ ਲਿਖਣ ਬਾਰੇ ਸੋਚ ਰਹੇ ਨੇ, ਜਾਂ ਬੰਦਾ ਉਹਨਾਂ ਦਾ ਬਣ ਮੰਨਦਾ ਵੀ ਗੀਤ ਲਿਖੀਏ ਚੰਗੇ ਕਲਾਕਾਰਾਂ ਨੂੰ ਦਈਏ, ਉਹਨਾਂ ਨੂੰ ਕੀ ਸੁਨੇਹਾ ਦਵੋਗੇ?
ਜੀ, ਜੀ,
ਜੇ ਕਿਉਂਕਿ ਤੁਸੀਂ ਤਾਂ ਜ਼ਿੰਦਗੀ ਹੰਢਾਈ ਹੈ ਇਸ ਚੀਜ਼ ਦੇ ਵਿੱਚ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਜੀ ਜੀ ਦੇਖੋ ਜੀ, ਗੀਤਕਾਰ ਜਿਹੜਾ ਗੀਤਕਾਰ ਬਣ ਗਿਆ ਨਾ, ਗੀਤਕਾਰ ਨਹੀਂ ਕਦੇ ਮਾੜਾ ਹੁੰਦਾ ਜੀ।
ਹੂੰ
ਠੀਕ ਹੈ ਜੀ। ਜਿੰਨੇ ਵੀ ਬੰਦੇ ਲਿਖਦੇ ਆ ਸੂਝਵਾਨ ਨੇ, ਬੜੇ ਸਿਆਣੇ ਨੇ। ਹੁਣ ਵਾਲੇ ਮੁੰਡੇ ਬਹੁਤ ਨਵੇਂ ਮੁੰਡੇ ਬਹੁਤ ਵਧੀਆ ਲਿਖ ਰਹੇ ਨੇ, ਪਰ ਜਿੱਥੋਂ ਤੱਕ ਹੈ ਵੀ ਆਪਣੇ ਸੱਭਿਆਚਾਰ ਨੂੰ ਨਾ ਭੁੱਲੋ ਜੀ, ਆਪਣੇ ਸੱਭਿਆਚਾਰ ਬਾਰੇ ਲਿਖੋ।
ਹੂੰ ਹੂੰ
ਠੀਕ ਹੈ ਜੀ, ਆਪਣੀ ਮਾਂ ਬੋਲੀ ਨੂੰ ਨਹੀਂ ਭੁੱਲਣਾ ਚਾਹੀਦਾ ਜੀ, ਬਿਲਕੁਲ।
ਦੋ ਚਾਰ ਲਾਈਨਾਂ ਸੱਭਿਆਚਾਰ ਦੇ ਉੱਪਰ ਤੁਸੀਂ ਜੇ ਕੋਈ ਲਿਖਿਆ ਤਾਂ ਜ਼ਰੂਰ ਸੁਣਾਓ।
ਹਾਂਜੀ ਬਿਲਕੁਲ ਜੀ। ਮੈਂ ਤੁਹਾਨੂੰ ਮਾਤਾ ਪਿਤਾ ਦਾ ਸੁਣਾਉਣਾ ਜੀ।
ਹੂੰ।
ਕਹਿੰਦਾ ਅਸੀਂ ਜੇ ਕਰਾਂਗੇ ਸੇਵਾ ਮਾਂ ਬਾਪ ਦੀ, ਅਸੀਂ ਜੇ ਕਰਾਂਗੇ ਸੇਵਾ ਮਾਂ ਬਾਪ ਦੀ, ਫੇਰ ਬੱਚੇ ਸੇਵਾ ਕਰਨਗੇ ਆਪ ਦੀ।
ਠੀਕ ਹੈ,
ਦੇਵਾਂਗੇ ਜੇ ਚੰਗੇ ਸੰਸਕਾਰ ਦੋਸਤੋ, ਬਈ ਮਾਪਿਆਂ ਦਾ ਕਰੋ ਸਤਿਕਾਰ ਦੋਸਤੋ, ਮਾਪਿਆਂ ਦਾ ਕਰੋ ਸਤਿਕਾਰ ਦੋਸਤੋ। ਮੰਨੀਏ ਹਮੇਸ਼ਾ ਮਾਪਿਆਂ ਦੇ ਕਹਿਣੇ ਨੂੰ, ਸਾਂਭ ਸਾਂਭ ਰੱਖੋ ਵੱਡਮੁੱਲੇ ਗਹਿਣੇ ਨੂੰ। ਮੰਨੀਏ ਹਮੇਸ਼ਾ ਮਾਪਿਆਂ ਦੇ ਕਹਿਣੇ ਨੂੰ, ਸਾਂਭ ਸਾਂਭ ਰੱਖੋ ਵੱਡਮੁੱਲੇ ਗਹਿਣੇ ਨੂੰ। ਮਿਲਣਾ ਨਹੀਂ ਕਿਤੋਂ ਇੰਨਾ ਪਿਆਰ ਦੋਸਤੋ, ਮਾਪਿਆਂ ਦਾ ਕਰੋ ਸਤਿਕਾਰ ਦੋਸਤੋ, ਬਈ ਮਾਪਿਆਂ ਦਾ ਕਰੋ ਸਤਿਕਾਰ ਦੋਸਤੋ।
ਕਿਆ ਬਾਤ ਪਿੰਡ ਬਾਰੇ ਕੋਈ ਲਿਖਿਆ ਤੁਸੀਂ ਆਪਦੇ ਪਿੰਡ ਨੂੰ ਲੈ ਕੇ ਕੋਈ ਲਾਈਨਾਂ ਲਿਖੀਆਂ ਹੋਣ?
ਹਾਂਜੀ ਹਾਂਜੀ ਲਿਖੀ ਹੈ ਜੀ, ਦੋ ਕੁ ਲਾਈਨਾਂ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਜੀ। ਕਹਿੰਦਾ ਸੈਰ ਮੈਂ ਕਰਾਵਾਂ ਤੈਨੂੰ ਮੇਰੇ ਪਿੰਡ ਦੀ, ਕਰੇ ਨਾ ਕੋਈ ਰੀਸ ਨੇੜੇ ਨੇੜੇ ਪਿੰਡ ਦੀ।
ਹੂੰ ਹੂੰ
ਵਿੱਚ ਬੜੀ ਫੇਰ ਪਹਿਲਾਂ ਬਾਹਰ ਦੇਖ ਲੈ, ਬਈ ਆ ਜਾ ਮੇਰੇ ਪਿੰਡ ਦੀ ਨਹਾਰ ਦੇਖ ਲੈ। ਵਾਟਰ ਬਕਸ ਵਾਲੀ ਕੰਧ ਦੇਖ ਲੈ, ਪੀਣ ਵਾਲੇ ਪਾਣੀ ਵਿੱਚ ਗੰਦ ਦੇਖ ਲੈ, ਕੱਲੇ ਕੱਲੇ ਘਰ 'ਚ ਬਿਮਾਰ ਦੇਖ ਲੈ, ਬਈ ਆ ਜਾ ਮੇਰੇ ਪਿੰਡ ਦੀ ਨਹਾਰ ਦੇਖ ਲੈ। ਮਾਨ ਵਾਲੇ ਰਾਹ ਨੂੰ ਲੱਗਿਆ ਕੋਹੜ ਦੇਖ ਲੈ, ਕਾਗਜ਼ਾਂ 'ਚ ਚੱਲਦਾ ਏ ਰੋਡ ਦੇਖ ਲੈ, ਲੈਂਦਾ ਨਹੀਂ ਵਿਚਾਰੇ ਦੀ ਕੋਈ ਸਾਰ ਦੇਖ ਲੈ, ਬਈ ਆ ਜਾ ਮੇਰੇ ਪਿੰਡ ਦੀ ਨਹਾਰ ਦੇਖ ਲੈ, ਤੇ ਆ ਜਾ ਮੇਰੇ ਪਿੰਡ ਦੀ ਨਹਾਰ ਦੇਖ ਲੈ।
ਗੱਲਾਂ ਸੱਚ ਵੀ ਨੇ, ਕਿਤੇ ਨਾ ਕਿਤੇ ਸਤਿਕਾਰ ਮਾਂ ਪਿਓ ਦਾ ਭੁੱਲ ਗਏ ਨੇ ਲੋਕ, ਹਨਾ?
ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ ਜੀ, ਬਹੁਤ ਬੁਰਾ ਹਾਲ ਹੈ ਜੀ।
ਵੀ ਜਿਵੇਂ ਤੁਸੀਂ ਕਿਹਾ ਵੀ ਪੱਛਮੀ ਸੱਭਿਆਚਾਰ ਤਾਂ ਸਾਡੇ ਤੇ ਲੱਗ ਹਾਵੀ ਹੋ ਗਿਆ, ਵੀ ਅਸੀਂ ਆਪਣੇ ਸੱਭਿਆਚਾਰ ਨੂੰ ਭੁੱਲ ਗਏ।
ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ ਜੀ।
ਤਾਂ ਦੋਸਤੋ ਜੋ ਗੱਲਾਂ ਤੁਸੀਂ ਸੁਣੀਆਂ ਨੇ, ਅਸਲ ਮੇ ਇਹ ਸੱਚਾਈ ਹੈ, ਇਹ ਕਿਤੇ ਨਾ ਕਿਤੇ ਗੀਤਕਾਰਾਂ ਦੀ ਸੱਚਾਈ ਹੈ ਜਾਂ ਉਹਨਾਂ ਦੀ ਜ਼ਿੰਦਗੀ ਦੇ ਉੱਪਰ ਜਿਹੜੀ ਗੱਲਬਾਤ ਕੀਤੀ ਹੈ। ਨਵੇਂ ਵੀ ਜਿਹੜੇ ਗੀਤਕਾਰ ਨੇ ਉਹਨਾਂ ਦੇ ਲਈ ਵੀ ਇੱਕ ਚੰਗਾ ਸੁਨੇਹਾ ਇਸ ਇੰਟਰਵਿਊ ਦੇ ਵਿੱਚ ਤੁਸੀਂ ਵੀ ਸੁਣਿਆ ਹੋਣਾ ਵੀ ਇੱਕ ਹਨੇਰਾ ਹਨੇਰੀ ਜ਼ਿੰਦਗੀ ਹੈ ਜਿਹੜੀ ਉਹ ਇੱਕ ਗੀਤਕਾਰ ਦੀ ਬਣ ਕੇ ਰਹਿ ਜਾਂਦੀ ਹੈ। ਮਿਹਨਤ ਬਹੁਤ ਹੁੰਦੀ ਹੈ, ਬੜਾ ਸੰਘਰਸ਼ ਕਰਨਾ ਪੈਂਦਾ, ਗੀਤ ਵੀ ਲਿਖੇ ਤੇ ਉਸ ਤੋਂ ਬਾਅਦ ਗੀਤਕਾਰ ਨੂੰ ਕਲਾਕਾਰ ਨੂੰ ਪੈਸੇ ਦੇ ਕੇ ਗੀਤ ਗਵਾਉਣਾ, ਇਸ ਤਰੀਕੇ ਦਾ ਸੱਭਿਆਚਾਰ ਜਦੋਂ ਇੰਡਸਟਰੀ ਦੇ ਵਿੱਚ ਚੱਲ ਪੈਂਦਾ ਤਾਂ ਜਿਵੇਂ ਬੂਟਾ ਸਿੰਘ ਜੀ ਨੇ ਸਾਡੇ ਨਾਲ ਬੋਰਡ ਵਾਲੇ, ਇਹ ਕਹਿੰਦੇ ਵੀ ਕਿਤੇ ਨਾ ਕਿਤੇ ਨਿਰਾਸ਼ ਹੋ ਜਾਂਦਾ ਬੰਦਾ। ਤਾਂ ਹੁਣ ਦੋਸਤੋ ਆਪਣੀ ਰਾਏ ਤੁਸੀਂ ਕਮੈਂਟਾਂ 'ਚ ਸਾਂਝੀ ਕਰਨੀ ਹੈ, ਵੀਡੀਓ ਸ਼ੇਅਰ ਕਰਨੀ ਹੈ ਤਾਂ ਜੋ ਹੋਰ ਜਿੰਨੇ ਵੀ ਗੀਤ ਲਿਖਣ ਵਾਲੇ ਨੇ ਉਹਨਾਂ ਦੀ ਰਾਏ ਜਿਹੜੀ ਹੈ ਆਪਾਂ ਜਾਣ ਸਕੀਏ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ। ਧੰਨਵਾਦ।
ਸਤਿ ਸ਼੍ਰੀ ਅਕਾਲ।